ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਅੱਜ ਦਿਨ ਹੈਗਾ ਐਤਵਾਰ ਤੇ ਕੰਮ ਮੇਰੇ ਬਹੁਤ ਸਾਰੇ ਸੀ, ਸਾਫ਼ ਸਫਾਈਆਂ ਕੀਤੀਆਂ। ਅੱਜ ਮੈਂ ਵੀਡੀਓ ਬਣਾਈ ਨੀਗੀ। ਵੀਡੀਓ ਦੀ ਸ਼ੁਰੂਆਤ ਹੁਣ ਮੈਂ ਸ਼ਾਮ ਨੂੰ ਚਾਰ ਵਜੇ ਕੀਤੀ ਹੈਗੀ। ਤੇ ਨਾਲੇ ਤਾਂ ਕੱਪੜੇ ਮੇਰੇ ਬਹੁਤ ਸਾਰੇ ਸੀਗੇ ਧੋਣ ਵਾਲੇ, ਦੋ ਤਿੰਨ ਦਿਨਾਂ ਦੇ ਪਏ ਸੀਗੇ, ਕਿਉਂਕਿ ਕੱਲ੍ਹ ਮੈਂ ਬਾਗੀ ਰੱਖੜੀ ਬੰਨ੍ਹਣ, ਤਾਂ ਕਰਕੇ ਨਹੀਂ ਧੋਤੇ ਗਏ ਆ ਕੇ। ਤੇ ਅੱਜ ਫਿਰ ਮੈਂ ਕੱਪੜੇ ਧੋਤੇ, ਸਾਰੀਆਂ ਸਫਾਈਆਂ ਕੀਤੀਆਂ, ਬਾਥਰੂਮ ਸਾਫ਼ ਕੀਤੇ, ਵਿਹੜਾ ਧੋਤਾ। ਤੇ ਵੀਡੀਓ ਮੇਰੀ ਪਹਿਲਾਂ ਦੀ ਅਪਲੋਡ ਕਰਨ ਵਾਲੀ ਸੀ, ਤਾਂ ਕਰਕੇ ਫਿਰ ਮੈਥੋਂ ਵੀਡੀਓ ਬਣਾਈ ਨਹੀਂ ਗਈ ਗੀ, ਕਿਉਂਕਿ ਫਿਰ ਫੋਨ 'ਚ ਸਪੇਸ ਨਹੀਂ ਰਹਿੰਦੀ ਗੀ। ਤੇ ਹੁਣ ਮੈਂ ਕਿਹਾ ਚੱਲ ਬਣਾਉਂਦੀ ਹਾਂ, ਥੋੜ੍ਹੀ ਜਿਹੀ ਵੀਡੀਓ ਦੀ ਸ਼ੁਰੂਆਤ ਕਰ ਲੈਣੀ ਹੈਗੀ। ਨਾਲੇ ਨਵੀਂ ਨੂੰ ਕੇਸੀ ਨੂੰ ਨਹਾਉਣਾ ਸੀ। ਮੈਂ ਤਾਂ ਕੱਲ੍ਹ ਨਹਾ ਲਈ ਸੀਗੀ, ਕੱਲ੍ਹ ਨਹੀਂ ਪਰਸੋਂ ਸੋਮਵਾਰ ਨੂੰ ਨਹਾ ਲਈ ਸੀਗੀ।
ਨਵੀਂ ਨੇ ਕੱਲੇ ਬਿਸਕੁਟਾਂ ਨੂੰ ਕਰੀਮ ਖਾਣ ਵਾਲੇ ਵੇਲੇ ਕੁੜੀਆਂ ਦਾ ਪਤਾ ਹੀ ਲੱਗਦਾ ਨਾ ਹੋਰ ਕਦੋਂ ਵੱਡੀਆਂ ਹੋ ਜਾਂਦੀਆਂ ਨੇ ਇਹ।
ਹਾਂ, ਹੂੰ ਕੱਲ ਮੈਂ ਗਈ ਸੀਗੀ ਬੰਨਣ ਰੱਖੜੀ, ਅੱਜ ਸਾਡੀ ਕੁੜੀ ਆ ਗਈ ਬੰਨਣ।
ਉਹ ਮੈਂ ਮੈਂ ਆਖਿਆ ਜਦੋਂ ਆਪਾਂ ਪਹਿਲਾਂ
ਹਾਂਜੀ, ਅੱਜ ਦਿਨ ਹੈਗਾ ਗਾ ਮੰਗਲਵਾਰ। ਵੀਡੀਓ ਮੈਂ ਦੋ ਦਿਨ ਹੋ ਗਏ ਕੋਈ ਬਣਾਈ ਨਹੀਂ ਗੀ ਜ਼ਿਆਦਾ। ਐਤਵਾਰ ਦੀ ਥੋੜ੍ਹੀ ਜਿਹੀ ਪਈ ਹੈ ਵੀਡੀਓ, ਅਤੇ ਸੋਮਵਾਰ ਨੂੰ ਜਿਹੜੀ ਅਸੀਂ ਦਵਾਈ ਲੈਣ ਗਈਆਂ ਸੀ, ਚੌੜ ਚੌੜ 'ਚ ਬਣਾ ਲਈ ਅਸੀਂ। ਅਤੇ ਢੂਹੀ ਦੀ ਮੈਨੂੰ ਬਾਹਲੀ ਤਕਲੀਫ ਸੀਗੀ ਅਤੇ ਅੱਜ ਬਹੁਤ ਫਰਕ ਹੈਗਾ। ਅੱਜ ਵੀ ਫਿਰ ਮੈਂ ਦਵਾਈ ਲੈ ਲਈ ਸੀ। ਦਵਾਈ ਨਾਲ ਨਾ ਗਰਮੀ ਜਿਹੀ ਹੋਰ ਹੀ ਗਰਮੈਸ਼ ਜਿਹੀ ਆਉਂਦੀ ਹੈ। ਕੁਛ ਤਾਂ ਗਰਮੀ ਹੈਗੀ ਹੈਗੀ ਅਤੇ ਕੁਛ ਦਵਾਈ ਗਰਮ ਹੁੰਦੀ ਹੈਗੀ। ਅਤੇ ਬਸ ਆਂਗਣਵਾੜੀ 'ਚ ਗਈ ਸੀ ਮੈਂ ਆ ਕੇ, ਅਤੇ ਫਿਰ ਬਸ ਕੰਮ ਆਪਦੇ ਕੀਤੇ ਜਿਹੜੇ ਰਹਿੰਦੇ ਸੀਗੇ। ਅਤੇ ਵੀਡੀਓ ਆਪਣੀ ਥੋੜ੍ਹੀ ਜਿਹੀ ਜਿਹੜੀ ਬਣੀ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਇਹਦੀ ਕੁੜੀ ਆਈ ਸੀਗੀ ਰੱਖੜੀ ਬੰਨ੍ਹਣ, ਅਤੇ ਉਹ ਆਏ ਸੀਗੇ ਸ਼ਾਮ ਜੇ ਨੂੰ, ਅਤੇ ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਹੁਣ ਵੇਲਾ ਤਾਂ ਹੋ ਹੀ ਗਿਆ, ਅਤੇ ਮੈਂ ਕਿਹਾ ਤੁਸੀਂ ਰੋਟੀ ਪਾਣੀ ਖਾ ਕੇ ਜਾਇਓ। ਫਿਰ ਉਹ ਪੌਣੇ ਕੁ ਨੌ ਵਜੇ ਗਏ ਆ। ਵੀਡੀਓ ਮੈਂ ਜ਼ਿਆਦਾ ਬਣਾਈ ਨਹੀਂ, ਬਸ ਇਕੱਲੀ ਰੱਖੜੀ ਜਦੋਂ ਬੰਨੀ ਉਹਨੇ ਰੈਂਪਲ ਨੇ, ਬਸ ਉਦੋਂ ਹੀ ਫਿਰ ਮੈਂ ਬਣਾਈ ਸੀ ਥੋੜ੍ਹੀ ਜਿਹੀ ਵੀਡੀਓ। ਐ ਬਣਾਉਣੀ ਮੈਂ ਫੋਨ ਮੰਨੀ ਤਾਂ ਝਾਕਦੀ ਨਹੀਂ ਨਾ, ਫੋਨ ਮੰਨੀ ਨਹੀਂ ਝਾਕਦੀ ਹੁੰਦੀ ਮੈਂ। ਬਸ ਐ ਲਾ ਕਹਿਣਗੇ ਆਹ ਦੇਖ ਪੰਗੇ ਲੈਂਦੀਆਂ ਲੈ, ਭਲਾ ਕਾਸੇ ਦੇ ਵਿੱਚ ਵੱਜਣ। ਮੈਂ ਅਮਨ ਮੈਨੂੰ ਦਵਾਈ ਦਵਾ ਕੇ ਲਈ ਹੈਗੀ, ਢੋਈ ਦੁਖੀ ਜਾਂਦੀ ਸੀਗੀ ਮੇਰੀ। ਕੋਠੇ ਗੁਰੂ ਤੋਂ ਆਏ ਅਸੀਂ। ਹੋਰ ਜਿਉਂਦੀ ਵਸਦੀ ਰਹਿ ਭੈਣੇ।
ਹਾਂਜੀ, ਆ ਗਏ ਸੀਗੇ ਅਸੀਂ ਘਰੇ ਦਵਾਈ ਲੈ ਕੇ। ਅਮਨ ਦਾ ਬਹੁਤ ਧੰਨਵਾਦ, ਵਿਚਾਰੀ ਮੈਨੂੰ ਲੈ ਕੇ ਗਈ।
ਫਿਰ ਕੀ ਹੈ, ਲੈ ਦੱਸ।
ਹੋਰ ਢੂਈ 'ਚ ਬੜਾ ਦਰਦ ਹੋਈ ਜਾਂਦਾ ਸੀ, ਫਿਰ ਆਂਗਣਵਾੜੀ ਚੋਂ ਆ ਕੇ ਫਿਰ ਅਸੀਂ ਉੱਧਰ ਕੋਠੇ ਗਈਆਂ ਦਵਾਈ ਲੈਣ। ਤੇ ਹੁਣ ਮੈਂ ਕਿਹਾ ਪਾਣੀ ਪੂਣੀ ਪੀ ਕੇ ਫਿਰ ਚੱਲਦੇ ਆਂਗੇ ਘਰ ਨੂੰ। ਇਹਨੂੰ ਆਖਿਆ ਮੱਲਾ ਮੱਲੀ ਲੈ ਕੇ ਆਈ, ਇਹ ਆਉਂਦੀ ਨਹੀਂ ਸੀ, ਕਹਿੰਦੀ ਨਹੀਂ ਨਹੀਂ ਜਾਣਾ। ਤੇ ਮੇਰੀ ਸਹੇਲੀ ਦਾ ਬਹੁਤ ਧੰਨਵਾਦ ਭੈਣੇ।
ਲੈ, ਧੰਨਵਾਦ ਨੂੰ ਦੱਸ ਕੀ ਹੁੰਦਾ। ਬੰਦਾ ਬੰਦੇ ਦੇ ਕੰਮ ਹੀ ਆਉਂਦਾ ਹੁੰਦਾ।
ਹਾਂ, ਇਹ ਤਾਂ ਹੈਗਾ ਗਾ। ਪਾਣੀ ਲੈ ਲੈ। ਹਾਂਜੀ, ਟਾਈਮ ਦੋ ਵੱਜ ਗਏ ਤੇ ਮੀਂਹ ਆਉਣ ਲੱਗ ਗਿਆ। ਅੱਜ ਅਸੀਂ ਗੱਡੀ ਤੇ ਪੁਰਾਣਾ ਕਵਰ ਸੀਗਾ ਸਾਡੀ ਗੱਡੀ ਦਾ, ਪਹਿਲਾਂ ਵੀ ਸੀਗੀ ਸਾਡੇ ਕੋਲ ਇਹਦੇ ਨਾਲ ਦੀ, ਤੇ ਉਹ ਫਿਰ ਮੈਂ ਧੋ ਸਮਾਰ ਕੇ ਰੱਖਤਾ ਸੀਗਾ ਤੇ ਕਵਰ ਸੁਬਾਹ ਇਹਦੇ ਡੈਡੀ ਦੇ ਗਏ ਸੀਗੇ ਗੱਡੀ ਤੇ। ਮੀਂਹ ਤਾਂ ਵਾਹਵਾ ਆਈ ਜਾਂਦਾ, ਪਰ ਨਾ ਇਹਦਾ ਕਰਕੇ ਚਾਦਰਾਂ ਆਈਆਂ ਕਰਕੇ ਪਤਾ ਨਹੀਂ ਲੱਗਦਾ ਗਾ। ਇੱਕਦਮ ਬਹੁਤ ਆਉਣ ਲੱਗ ਗਿਆ ਮੀਂਹ। ਅੱਜ ਮੇਰੀ ਢੂਹੀ 'ਚ ਦਰਦ ਹੋਈ ਜਾਂਦਾ ਗਾ। ਅਸੀਂ ਕੋਠੇ ਗੁਰੂ ਗਏ ਸੀਗੇ ਦਵਾਈ ਲੈਣ, ਅਮਨ ਗਈ ਸੀਗੀ ਮੇਰੇ ਨਾਲ, ਤੇ ਕੋਈ ਕੰਮ ਨਹੀਂ ਮੈਂ ਕੀਤਾ। ਕੱਪੜਿਆਂ ਦੀ ਤਹਿ ਮਾਰਨ ਵਾਲੀ ਆ, ਉਹ ਵੀ ਮੈਂ ਮਾਰੂੰਗੀ ਹੁਣ। ਤੇ ਨਵੀਂ ਨੇ ਹੀ ਝਾੜੂ ਲਾਇਆ ਗਾ ਤੇ ਨਵੀਂ ਨੇ ਹੀ ਸਫਾਈ ਕੀਤੀ ਹੈ, ਪੋਚਾ ਨਹੀਂ ਲਾਇਆ ਗਾ ਨਵੀਂ ਨੇ, ਕਿਉਂਕਿ ਉਹ ਛੋਟੀ ਹੈਗੀ। ਮੈਂ ਕਿਹਾ ਚੱਲ ਰਹਿਣ ਦੇ, ਸਾਫ਼ ਹੀ ਹੈ। ਬਾਕੀ ਅਮਨ ਵੀ ਕਹਿ ਕੇ ਗਈ ਸੀ, ਕਹਿੰਦੀ ਰਹਿਣ ਦੇ ਤੂੰ ਪੋਚੇ ਪੂਚੇ ਕੁਛ ਨਹੀਂ ਲਾਉਣਾ, ਤੂੰ ਪੈ ਜਾ, ਕਹਿੰਦੀ ਤੂੰ ਟਿਕ ਜਾ। ਤੇ ਫਿਰ ਮੈਂ ਅਮਨ ਦੀ ਵੀ ਗੱਲ ਮੰਨਣੀ ਸੀਗੀ, ਮੈਂ ਕਿਹਾ ਚੰਗਾ ਨਹੀਂ ਕੁਛ ਕਰਦੀ ਗੀ। ਤੇ ਬਹੁਤ ਧੰਨਵਾਦ ਮੇਰੀ ਸਹੇਲੀ ਦਾ, ਮੇਰੀਆਂ ਸਹੇਲੀਆਂ ਨਾਲੋਂ ਵੀ ਵੱਧ ਹੈ ਉਹ, ਭੈਣਾਂ ਵਾਂਗੂ ਰਹਿੰਦੀ ਹੈਗੀ। ਜਦੋਂ ਦੀ ਅਸੀਂ ਆਂਗਣਵਾੜੀ 'ਚ ਲੱਗੇ ਹੈਗੇ ਉਦੋਂ ਦੀ ਅਸੀਂ ਵਧੀਆ ਹੀ ਰਹਿੰਦੇ ਹੈਗੇ ਤੇ ਪਰਮਾਤਮਾ ਸਾਨੂੰ ਐਂ ਰੱਖੇ। ਦੇਖੋ ਮੀਂਹ ਵਾਹਵਾ ਲੈ ਪਿਆ, ਇੱਕਦਮ ਹੀ ਆ ਗਿਆ ਮੀਂਹ। ਸੁਬਾਹ ਜਦੋਂ ਅਸੀਂ ਗਈਆਂ ਸੀਗੀਆਂ ਦਵਾਈ ਲੈਣ ਕੋਠੇ ਗੁਰੂ, ਕੱਲਾ ਮੀਂਹ ਆਇਆ ਸੀਗਾ। ਤੇ ਅਸੀਂ ਮੈਂ ਤੇ ਅਮਨ ਕਹੀ ਗਏ, ਮੈਂ ਕਿਹਾ ਦੇਖੀ ਅਮਨ ਇੱਥੇ ਮੀਂਹ ਪੈ ਗਿਆ। ਤੇ ਅਮਨ ਕਹਿੰਦੀ ਬੱਟ ਬੱਟ ਸੰਨ ਛੱਡ ਕੇ ਹੀ ਰੱਬ ਮੀਂਹ ਪਾ ਦਿੰਦਾ ਹੁੰਦਾ ਅੱਜ ਕੱਲ੍ਹ। ਹਾਂਜੀ, ਅੱਜ ਮੈਂ ਬਣਾਉਂਗੀ ਸ਼ਿਮਲਾ ਮਿਰਚ ਤੇ ਆਲੂ। ਤੜਕਾ ਮੈਂ ਲਾਈ ਜਾਂਦੀ ਸੀਗੀ ਤੇ ਮੈਂ ਕਿਹਾ ਮੈਂ ਅੱਜ ਵੀਡੀਓ, ਕਿਉਂਕਿ ਮੇਰਾ ਚਿੱਤ ਨਹੀਂ ਸੀ ਠੀਕ, ਢੂਹੀ ਦੁਖਦੀ ਸੀ, ਤਾਂ ਨਹੀਂ ਮੈਂ ਵੀਡੀਓ ਜ਼ਿਆਦਾ ਬਣਾਈ ਗਈ ਤੇ ਕੱਲ੍ਹ ਵੀ ਨਹੀਂ ਬਣਾਈ ਗਈ। ਤੇ ਆਹ ਅਦਰਕ ਲਿਆਂਦਾ ਗਾ ਨਵੀ ਦੇ ਡੈਡੀ ਨੇ। ਇੱਕ ਦੋ ਸਬਜ਼ੀਆਂ ਇਹਦੇ ਵਿੱਚ ਹੈਗਾ ਗਾ ਖੀਰਾ ਤੇ ਤੋਰੀਆਂ, ਤੇ ਆਹ ਹੈਗੀਆਂ ਭਿੰਡੀਆਂ, ਤੇ ਆਹ ਸ਼ਿਮਲਾ ਮਿਰਚ ਜ਼ਿਆਦਾ ਸੀਗੀ, ਫਿਰ ਮੈਂ ਥੋੜ੍ਹੀਆਂ ਹੀ ਰੱਖਤੀਆਂ।
ਤੇ ਹੁਣ ਮੈਂ ਲਾ ਦੂੰਗੀ ਤੜਕਾ ਫਟਾਫਟ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਪਤਾ ਕੀ ਹੈਗਾ, ਮੇਰੀ ਬਹੁਤ ਮਿਹਨਤ ਲੱਗ ਜਾਂਦੀ ਹੈ, ਮੇਰੇ ਅੱਖਾਂ 'ਚ ਦਰਦ ਹੋਣ ਲੱਗ ਜਾਂਦਾ ਜਦੋਂ ਮੈਂ ਵੀਡੀਓ ਐਡਿਟ ਕਰਦੀ ਹੈਗੀ, ਬਹੁਤ ਟਾਈਮ ਲੱਗ ਜਾਂਦਾ। ਜਿਹੜੀ ਤਾਂ ਲੰਬੀ ਜ਼ਿਆਦਾ ਵੀਡੀਓ ਹੁੰਦੀ ਹੈ, ਉਹਦੇ 'ਤੇ ਦੋ ਘੰਟੇ ਲੱਗ ਜਾਂਦੇ, ਅਤੇ ਜਿਹੜੀ ਮਤਲਬ ਵੀ ਥੋੜ੍ਹੀ ਛੋਟੀ ਹੁੰਦੀ ਹੈ, ਉਹ 'ਤੇ ਘੰਟਾ ਡੇਢ ਘੰਟਾ ਲੱਗ ਜਾਂਦਾ ਹੈਗਾ। ਤੀਆਂ ਵਾਲੀਆਂ ਜਿਹੜੀਆਂ ਵੀਡੀਓ ਸੀ, ਉਹਨਾਂ 'ਤੇ ਬਹੁਤ ਮੈਨੂੰ ਟਾਈਮ ਢਾਈ ਢਾਈ ਤਿੰਨ ਤਿੰਨ ਘੰਟੇ ਲੱਗ ਗਏ ਸੀ। ਜਿੰਨਾ ਪਿਆਰ ਤੁਸੀਂ ਉਹਨਾਂ ਵੀਡੀਓ ਨੂੰ ਦਿੱਤਾ ਗਾ, ਉਨਾ ਹੀ ਮੇਰੇ ਜਿਹੜੇ ਘਰ ਦੇ ਡੇਲੀ ਵਲੋਗ ਆ ਉਹਨਾਂ ਨੂੰ ਦਿਆ ਕਰੋ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਕਿਉਂਕਿ ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈਗੀ ਅਤੇ ਮੈਂ ਕੁਛ ਕਰਕੇ ਦਿਖਾਉਣਾ ਚਾਹੁੰਦੀ ਹੈਗੀ ਵੀ। ਹਾਂਜੀ, ਵੀਡੀਓ ਦੇ ਕਰਦੇ ਸਮਾਪਤੀ ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ।